ਸਰਕ ਚੋਰੀ ਹੋਈ ਸੀ ਜੀ ਗਊਸ਼ਾਲਾ ਰੋਡ ਦੇ ਉੱਤੇ ਤੇ ਕਿਵੇਂ ਘਟਣਾ ਇਸ ਸਰ ਚੋਰ ਕਿਵੇਂ ਫੜੇਗੀ ਜੀ ਚਰਨਪ੍ਰੀਤ ਸਿੰਘ ਪੁੱਤਰ ਅਰਵਿੰਦਰ ਸਿੰਘ ਵਾਸੀ ਗਾਰਡ ਨੰਬਰ 19 ਗਊਸ਼ਾਲਾ ਰੋਡ ਤੇ ਘਰ ਵਿੱਚੋਂ 25 26 ਦੀ ਰਾਤ ਨੂੰ ਬਾਹਰ ਗਏ ਸੀ ਜਿਨ੍ਹਾਂ ਨੇ ਸਵੇਰ ਨੂੰ ਕਿ ਦਿੱਖਿਆ ਵੀ ਸਾਡੇ ਘਰੇ ਚੋਰੀ ਹੋਈ ਹੈ ਚੋਰੀ ਦੇ ਬਾਅਦ ਚ ਉਹਨਾਂ ਨੇ ਮੁੱਖ ਅਫਸਰ थाना ਗਦਰਵਾੜੇ ਕੋਲ ਫਰਮ ਜੀ ਦੀ ਦਰਖਾਸਤ ਦਿੱਤੀ ਤੇ ਬਿਆਨ ਲਿਖਾ ਕੇ ਉਹਨਾਂ ਨੇ ਕਦਮਾ ਦਰਜ ਕੀਤਾ ਜੀ ਕਦਮਾ ਦਰਜ ਕਰਨ ਤੋਂ ਬਾਅਦ ਚ ਪੁਲਸ ਨੇ ਆਪਣੇ ਟੈਕਨੀਕਲ ਕੈਮਰਾ ਰਾਈ ਸੋਰਸ ਲਗਾ ਕੇ ਸਪੈਸ਼ਲ ਬ੍ਰਾਂਚ ਦੇ ਨਾਲ ਉਹਨਾਂ ਨੇ ਆਪਣੇ ਦੋਸ਼ੀ ਜਿਹੜੇ ਸੀ ਉਹ ਫੜੇ ਗਏ ਦੋਸ਼ੀ ਜਿਹੜੇ ਆ ਉਹਨਾਂ ਦਾ ਨਾਮ ਹੈ ਮਨੀਸ਼ ਪੋਕੜੀ ਪੁੱਤਰ ਭਦਰ ਸਿੰਘ ਵਾਸੀ ਗੋਸ਼ਲਾ ਰੋਡ ਗਗਨਦੀਪ ਤੇਵਿੰਦਰ ਸਿੰਘ ਵਾਸੀ ਬਠਿੰਡਾ ਜਿਹੜਾ ਉਥੇ ਕौਸਲਾ ਦੇ ਨਾਲ ਟਾਲਿਆ ਉਥੇ ਟਾਲ ਕੇ ਕੰਮ ਕਰਦਾ ਸੀ ਇਹ ਜਦੋਂ ਮਦਈ ਨੇ ਆਣ ਕੇ ਦੇਖਿਆ ਤਾਂ ਉਹਦੇ ਜਿਹੜੇ ਘਰ ਦੇ ਵਿੱਚ ਤਾਲੇ ਲੱਗੇ ਸੀ ਤਾਲੇ ਤੋੜ ਕੇ ਉਹ ਬਾਹਰੀ ਚੋਂ ਸੋਨਾ ਚੋਰੀ ਕੀਤਾ ਸੋਨਾ ਚੋਰੀ ਦੇ ਵਿੱਚੋਂ ਇੱਕ ਸੋਨੇ ਦੀ ਜੈਨ ਜਨਾਨਾ ਇੱਕ ਮਰਦਾਨਾ ਇੱਕ ਟੋਸ ਛੋਟੇ ਇੱਕ ਚਾਂਦੀ ਦੀ ਪੰਜੇਬਾ ਮਰਦਾਨਾ ਇੱਕ ਛੋਟੀਆਂ ਪੰਜੇਬਾ ਬੱਚੀਆਂ ਤੇ ਇੱਕ ਸੋਨੇ ਦੀਆਂ ਜਿਹੜੀਆਂ ਸੀ ਛਾਪਾਂ ਉਹ ਚੋਰੀ ਵੀ ਅਸੀਂ ਇਹਨਾਂ ਦੋਸ਼ੀਆਂ ਕੋਲੋਂ ਜਿਹੜੀਆਂ ਰਿਕਵਰ ਕਰਾਈਆਂ ਗਈਆਂ ਇਹਨਾਂ ਨੇ ਚੋਰੀ ਕਰਕੇ ਬਾਚੜ ਕਾਸ਼ਪਾ ਕੇ ਰੱਖਿਆ ਸੀ ਇਹ ਚੋਰੀ ਅਸੀਂ ਜਿਹੜੀ ਆ 24 ਘੰਟੇ ਦੇ ਵਿੱਚ ਮੁਖ ਅਫਸਰ ਦੇ ਦਰਵਾਣੇ ਉਨਾਂ ਬਰਾਮਦ ਕਰ ਲਈ ਆ ਜਿਹੜੇ ਦੋਸ਼ੀ ਇਹਨਾਂ ਨੂੰ ਫੜ ਕੇ ਕੋਡ ਦੇ ਵਿੱਚ ਪੇਸ਼ ਕੀਤਾ ਗਿਆ ਪੇਸ਼ ਕਰਕੇ ਇੱਕ ਦਿਨ ਦਾ ਪੁਰਸਮਾਨ ਜਿਹੜਾ ਉਹ ਮਿਲਿਆ ਇਹਨਾਂ ਵਿੱਚੋਂ ਦੋਸ਼ੀ ਜਿਹੜਾ ਮਨੀਸ਼ ਪੁਰਖ ਉਕਲੀਆ ਉਹਦੇ ਖਿਲਾਫ ਇਹਦਾ ਵੀ ਇੱਕ ਚੋਰੀ ਜਾਂ ਪਰਮਾ ਦਰਜਾ ਹੌਂ ਜੜੀਆ ਮਾਰ ਦਰੜ ਨੇ ਪੁਛਕਿਸ਼ ਕੀਤੀ ਜੋ ਹੋਰ ਕੋਈ ਚੋਰੀ ਕੀਤੀਆਂ ਨੇ ਉਹਦੇ ਬਾਰੇ ਪਤਾ ਲੱਗੇ ਜਾਵੇ ਸਰ ਸਾਰਾ ਸੋਨਾ ਬਰਾਮਦ ਹੋ ਗਿਆ ਜੀ ਇਹ ਕਿੰਨਾ ਸੀਗਾ ਤੇ ਕਿੰਨੇ ਲੱਖ ਰੁਪਏ ਦਾ ਸੀ ਇਹ ਤਕਰੀਬਨ ਢਾਈ ਕੇ ਲੱਖ ਦਾ ਸਮਾਨ ਸੀ ਜਿੰਨਾ ਚੋਰੀ ਹੋਇਆ ਉਹਨਾਂ ਹੀ ਰਿਕਵਰ ਕਰ ਲਏ ਸਰ ਇਹਨਾਂ ਨੇ ਚੋਰੀ ਕਿਵੇਂ ਕੀਤੀ ਕਿਵੇਂ ਦੱਸਿਆ ਹੋਊਗਾ ਵੀ ਇਹਨਾਂ ਨੂੰ ਕਿਵੇਂ ਕਲੀਅਰ ਹੋਇਆ ਵੀ ਘਰ ਦੇ ਵਿੱਚ ਕੋਈ ਹੈ ਨਹੀਂ ਤੇ ਚੋਰੀ ਕਰਨੀ ਹੈ ਇਹ ਜੀ ਚੋਰੀ ਜਦੋਂ ਇਹ ਚਲੇ ਗਏ ਇਹ ਇਹਨਾਂ ਦੇ ਸਾਹਮਣੇ ਵਾਲਾ ਘਰ ਵਾਲਾ ਸਾਹਮਣੇ ਘਰ ਮਨੀਸ਼ ਕੁਮਾਰ ਦਾ ਉਹਨਾਂ ਨੇ ਇਹਨਾਂ ਨੇ ਦੋਨਾਂ ਨੇ ਦੇਖਿਆ ਵੀ ਘਰ ਦੇ ਵਿੱਚ ਲੋਕ ਲੱਗੇ ਆ ਲੋਕ ਤੋਂ ਬਾਅਦ ਇਹਨਾਂ ਨੇ ਸਲਾਹ مشورہ ਕੀਤਾ ਇਹਨਾਂ ਨੇ ਗਵਾਂਡੀਆਂ ਦੇ ਘਰਾਂ ਦੇ ਟੱਪ ਕੇ ਇਹਨਾਂ ਨੇ ਜਿਹੜਾ ਸਮਾਨ ਏ ਚੋਰੀ ਕੀਤਾ ਸਰ ਲੋਕਾਂ ਨੂੰ ਕੀ ਪੀਲਾ ਵੀ ਆਪਾਂ ਜਦੋਂ ਕੋਈ ਬਾਹਰ ਜਾਣਾ ਜਾਂ ਕਿਸ ਤਰ੍ਹਾਂ ਦਾ ਪੱਕਾ ਕਰਕੇ ਜਾਣ ਪਰਵਾਨਾ ਅਸੀਂ ਆਪਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਜਦੋਂ ਵੀ ਕਿਸੇ ਨੇ ਬਾਹਰ ਜਾਣਾ ਤਾਂ ਉਹ ਆਪਦਾ ਤਾਲਾਬੰਦੀ ਪੂਰੀ ਕਰਕੇ ਜਾਵੇ ਜੇਕਰ ਦੋ ਚਾਰ ਘਰ ਦੇ ਜੀਏ ਘਰੇ ਰਵੇ ਜਦੋਂ ਪੀਸੀਆ ਨੂੰ ਦੱਸਿਆ ਜਾਵੇ ਵੀ ਅਸੀਂ ਘਰੇ ਨਹੀਂ ਉਹ ਸਾਈਡ ਤੇ ਜਿਹੜੇ ਪੀਸੀਆ ਜਿਹੜਾ ਉਹ ਜਿਹੜਾ ਮਰੇਗਾ ਜਾਂ ਕੋਈ ਐਮਸੀਆ ਆਪਾਂ ਇਹ ਵੀ ਤੁਹਾਡੇ ਦੇ ਮੱਧਮ ਰਹੀ ਕਹਿਣਾ ਚਾਹੁੰਦੇ ਆ ਵੀ ਜਿਹੜੀ ਕਲੋਨੀਆਂ ਉਹਨਾਂ ਵਿੱਚ ਸਿਕਿਉਰਿਟੀ ਰੱਖੀ ਜਾਵੇ ਜਿਹੜੀਆਂ ਬੰਦ ਗਲੀਆਂ ਉਹਨਾਂ ਦੇ ਗੇਟਾਂ ਤੇ ਇੱਕ ਇੱਕ ਦੋ ਦੋ ਬੰਦੇ ਰੱਖੀ ਜਾਣ ਜਿਹੜਾ ਜਿਹੜੇ ਚੌਕੀਦਾਰ ਉਹ ਵੀ ਰੱਖੇ ਜਾਣ ਠੀਕ ਹੈ